ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਰੱਬ ਜੋ ਕਰਦਾ, ਚੰਗੇ ਲਈ ਕਰਦਾ, ਦੁਖੀ ਰਹਿਣ ਵਾਲੇ ਇਹ ਕਹਾਣੀ ਸੁਣੋ, Life Changing Moral। ਇਹ ਕਹਾਣੀ ਉਹਨਾਂ ਲਈ ਹੈ ਜੋ ਜ਼ਿੰਦਗੀ ਦੀਆਂ ਠੋਕਰਾਂ ਤੋਂ ਥੱਕ ਗਏ ਹਨ, ਜਿਨ੍ਹਾਂ ਦੇ ਮਨ ਵਿੱਚ ਸਵਾਲ ਉੱਠਦੇ ਹਨ ਕਿ ਸਾਡੇ ਨਾਲ ਹੀ ਇਹ ਸਭ ਕਿਉਂ ਹੋ ਰਿਹਾ ਹੈ। ਇਸ ਕਹਾਣੀ ਵਿੱਚ ਤੁਸੀਂ ਜਾਣੋਗੇ ਕਿ ਰੱਬ ਦੀ ਮਰਜ਼ੀ ਸਾਡੀ ਸਮਝ ਤੋਂ ਬਾਹਰ ਹੁੰਦੀ ਹੈ, ਪਰ ਉਸ ਦਾ ਹਰ ਫੈਸਲਾ ਸਾਡੇ ਭਲੇ ਲਈ ਹੀ ਹੁੰਦਾ ਹੈ। ਇਹ ਕਹਾਣੀ ਹੈ ਅਮਰ ਸਿੰਘ ਦੀ, ਇੱਕ ਅਜਿਹੇ ਇਨਸਾਨ ਦੀ ਜਿਸ ਦੀ ਜ਼ਿੰਦਗੀ ਨੇ ਉਸ ਨੂੰ ਉਚਾਈਆਂ ਤੋਂ ਡੂੰਘਾਈਆਂ ਤੱਕ ਪਹੁੰਚਾਇਆ ਤੇ ਫਿਰ ਵਾਪਸ ਇੱਕ ਨਵੀਂ ਰੌਸ਼ਨੀ ਵੱਲ ਲੈ ਗਈ। ਅਮਰ ਲੁਧਿਆਣੇ ਸ਼ਹਿਰ ਦੇ ਇੱਕ ਪੌਸ਼ ਇਲਾਕੇ ਵਿੱਚ ਰਹਿੰਦਾ ਸੀ। ਉਸ ਦਾ ਕੱਪੜੇ ਦਾ ਵਪਾਰ ਸੀ, ਜੋ ਦਿਨੋਂ-ਦਿਨ ਫੁੱਲ ਰਿਹਾ ਸੀ। ਉਸ ਦੀ ਪਤਨੀ ਸਿਮਰਨ, ਦੋ ਬੱਚੇ, 10 ਸਾਲ ਦਾ ਪੁੱਤਰ ਰਾਜ ਤੇ 8 ਸਾਲ ਦੀ ਧੀ ਸੋਨੀ ਤੇ ਮਾਪੇ ਸਾਰੇ ਇਕੱਠੇ ਖੁਸ਼ਹਾਲ ਜ਼ਿੰਦਗੀ ਜੀ ਰਹੇ ਸਨ। ਅਮਰ ਨੇ ਸਖਤ ਮਿਹਨਤ ਨਾਲ ਆਪਣਾ ਸੁੰਦਰ ਘਰ ਬਣਾਇਆ ਸੀ ਤੇ ਉਸ ਨੂੰ ਆਪਣੇ ਪਰਿਵਾਰ ਤੇ ਮਾਣ ਸੀ। ਹਰ ਰੋਜ਼ ਸਵੇਰੇ ਉਹ ਗੁਰਦੁਆਰੇ ਜਾਂਦਾ, ਅਰਦਾਸ ਕਰਦਾ ਤੇ ਰੱਬ ਦਾ ਸ਼ੁਕਰਾਨਾ ਕਰਦਾ। ਉਸ ਦੀ ਜ਼ਿੰਦਗੀ ਸੁਪਨਿਆਂ ਵਰਗੀ ਸੀ, ਪਰ ਕਹਿੰਦੇ ਹਨ ਨਾ ਕਿ ਜ਼ਿੰਦਗੀ ਅਚਾਨਕ ਪਲਟਾ ਖਾ ਸਕਦੀ ਹੈ। ਇੱਕ ਦਿਨ ਅਮਰ ਦੇ ਬਿਜ਼ਨਸ ਪਾਰਟਨਰ ਨੇ ਉਸ ਨਾਲ ਧੋਖਾ ਕੀਤਾ। ਉਸ ਨੇ ਖਾਤਿਆਂ ਵਿੱਚ ਹੇਰਾਫੇਰੀ ਕੀਤੀ, ਲੱਖਾਂ ਰੁਪਏ ਗਬਨ ਕਰ ਲਏ ਤੇ ਸਾਰਾ ਇਲਜ਼ਾਮ ਅਮਰ ਤੇ ਲਗਾ ਦਿੱਤਾ। ਪੁਲਿਸ ਨੇ ਅਮਰ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦਾ ਸਾਰਾ ਸਾਮਰਾਜ ਢਹਿ ਗਿਆ। ਉਸ ਦੇ ਦੋਸਤ ਤੇ ਰਿਸ਼ਤੇਦਾਰ ਮੂੰਹ ਫੇਰ ਗਏ ਤੇ ਅਮਰ ਦੀ ਦੁਨੀਆ ਉਜੜ ਗਈ। ਉਹ ਸੋਚਣ ਲੱਗਾ ਕਿ ਰੱਬ ਨੇ ਉਸ ਨਾਲ ਇਹ ਸਲੂਕ ਕਿਉਂ ਕੀਤਾ। ਜੇਲ੍ਹ ਵਿੱਚ ਬੈਠੇ ਅਮਰ ਦਾ ਮਨ ਟੁੱਟ ਗਿਆ ਸੀ। ਉਹ ਰੋਜ਼ ਆਪਣੀ ਬੇਕਸੂਰੀ ਦੀਆਂ ਚੀਕਾਂ ਮਾਰਦਾ, ਪਰ ਕੋਈ ਸੁਣਨ ਵਾਲਾ ਨਹੀਂ ਸੀ। ਉਸ ਨੇ ਸੋਚਿਆ ਕਿ ਜਿਸ ਰੱਬ ਤੇ ਉਸ ਨੇ ਇੰਨਾ ਭਰੋਸਾ ਕੀਤਾ, ਉਸ ਨੇ ਹੀ ਉਸ ਨੂੰ ਧੋਖਾ ਦਿੱਤਾ। ਉਸ ਦੀਆਂ ਅੱਖਾਂ ਵਿੱਚ ਹੰਝੂ ਤੇ ਮਨ ਵਿੱਚ ਗੁੱਸਾ ਸੀ। ਪਰ ਉਸ ਦੀ ਪਤਨੀ ਸਿਮਰਨ ਨੇ ਹੌਸਲਾ ਨਾ ਛੱਡਿਆ। ਉਹ ਹਰ ਹਫ਼ਤੇ ਜੇਲ੍ਹ ਮਿਲਣ ਜਾਂਦੀ, ਅਮਰ ਨੂੰ ਢਾਂਢਸ ਬੰਨ੍ਹਦੀ ਤੇ ਕਹਿੰਦੀ, "ਅਮਰ, ਸਾਨੂੰ ਰੱਬ ਤੇ ਭਰੋਸਾ ਰੱਖਣਾ ਚਾਹੀਦਾ ਹੈ। ਜੋ ਹੋ ਰਿਹਾ ਹੈ, ਕਿਸੇ ਵੱਡੇ ਮਕਸਦ ਲਈ ਹੋ ਰਿਹਾ ਹੈ।" ਪਰ ਅਮਰ ਦੇ ਕੰਨਾਂ ਤੇ ਇਹ ਗੱਲਾਂ ਨਹੀਂ ਚੜ੍ਹਦੀਆਂ ਸਨ। ਉਹ ਰੋਜ਼ ਆਪਣੇ ਪੁਰਾਣੇ ਦਿਨ ਯਾਦ ਕਰਦਾ, ਜਦੋਂ ਉਸ ਦਾ ਘਰ ਹਾਸੇ ਨਾਲ ਗੂੰਜਦਾ ਸੀ, ਜਦੋਂ ਉਸ ਦੇ ਬੱਚੇ ਖੁਸ਼ੀ ਨਾਲ ਖੇਡਦੇ ਸਨ ਤੇ ਜਦੋਂ ਉਸ ਦੀ ਮਿਹਨਤ ਦਾ ਮੁੱਲ ਮਿਲਦਾ ਸੀ। ਹੁਣ ਸਭ ਕੁਝ ਖਤਮ ਹੋ ਗਿਆ ਸੀ। ਕਈ ਮਹੀਨਿਆਂ ਬਾਅਦ ਅਦਾਲਤ ਵਿੱਚ ਅਮਰ ਦਾ ਕੇਸ ਚੱਲਿਆ। ਇੱਕ ਗਵਾਹ ਨੇ ਸੱਚ ਬਿਆਨ ਕੀਤਾ ਤੇ ਅਮਰ ਦੀ ਬੇਕਸੂਰੀ ਸਾਬਤ ਹੋ ਗਈ। ਉਸ ਨੂੰ ਜੇਲ੍ਹ ਤੋਂ ਰਿਹਾਈ ਮਿਲ ਗਈ, ਪਰ ਬਾਹਰ ਆਉਂਦੇ ਹੀ ਉਸ ਨੇ ਦੇਖਿਆ ਕਿ ਉਸ ਦੀ ਜ਼ਿੰਦਗੀ ਦਾ ਕੋਈ ਅਸਰ ਨਹੀਂ ਬਚਿਆ। ਬਿਜ਼ਨਸ ਖਤਮ, ਘਰ ਵਿਕ ਚੁੱਕਾ ਤੇ ਪਰਿਵਾਰ ਬੇਸਹਾਰਾ।
ਅਮਰ ਦੇ ਮਨ ਵਿੱਚ ਡੂੰਘਾ ਦਰਦ ਸੀ। ਉਹ ਸੋਚਦਾ ਕਿ ਹੁਣ ਜ਼ਿੰਦਗੀ ਵਿੱਚ ਕੁਝ ਨਹੀਂ ਬਚਿਆ। ਉਸ ਦੇ ਬੱਚਿਆਂ ਦੀਆਂ ਅੱਖਾਂ ਵਿੱਚ ਉਦਾਸੀ ਤੇ ਸਿਮਰਨ ਦੇ ਚਿਹਰੇ ਤੇ ਥਕਾਵਟ ਸਾਫ਼ ਦਿਖਾਈ ਦਿੰਦੀ ਸੀ। ਅਮਰ ਡਿਪਰੈਸ਼ਨ ਦੀ ਡੂੰਘੀ ਖਾਈ ਵਿੱਚ ਡੁੱਬ ਗਿਆ। ਉਹ ਰੋਜ਼ ਰਾਤ ਨੂੰ ਬੈਠ ਕੇ ਰੋਂਦਾ ਤੇ ਸੋਚਦਾ ਕਿ ਰੱਬ ਨੇ ਉਸ ਨਾਲ ਇੰਨੀ ਬੇਇਨਸਾਫੀ ਕਿਉਂ ਕੀਤੀ। ਸਿਮਰਨ ਨੇ ਇੱਕ ਦਿਨ ਅਮਰ ਨੂੰ ਸਮਝਾਇਆ, "ਅਸੀਂ ਸ਼ਹਿਰ ਵਿੱਚ ਰਹਿ ਕੇ ਹੁਣ ਕੁਝ ਨਹੀਂ ਕਰ ਸਕਦੇ। ਚੱਲੋ, ਮੇਰੇ ਪਿੰਡ ਵੱਲ ਚੱਲੀਏ। ਉੱਥੇ ਪਿਤਾ ਜੀ ਦਾ ਘਰ ਹੈ, ਥੋੜ੍ਹੀ ਜ਼ਮੀਨ ਵੀ ਹੈ। ਸ਼ਾਇਦ ਨਵੀਂ ਸ਼ੁਰੂਆਤ ਕਰ ਸਕੀਏ।" ਅਮਰ ਨੂੰ ਇਹ ਗੱਲ ਪਸੰਦ ਨਹੀਂ ਸੀ। ਉਹ ਸੋਚਦਾ ਕਿ ਸ਼ਹਿਰ ਦਾ ਵਪਾਰੀ ਹੁਣ ਪਿੰਡ ਵਿੱਚ ਕੀ ਕਰੇਗਾ? ਪਰ ਉਸ ਕੋਲ ਕੋਈ ਰਾਹ ਨਹੀਂ ਸੀ। ਇਸ ਤਰ੍ਹਾਂ ਪਰਿਵਾਰ ਸਿਮਰਨ ਦੇ ਪਿੰਡ ਚਲਾ ਗਿਆ। ਪਿੰਡ ਦੀ ਜ਼ਿੰਦਗੀ ਸ਼ਹਿਰ ਨਾਲੋਂ ਬਿਲਕੁਲ ਵੱਖਰੀ ਸੀ। ਉੱਥੇ ਨਾ ਤਾਂ ਰੌਣਕ ਸੀ, ਨਾ ਸਹੂਲਤਾਂ। ਅਮਰ ਨੇ ਖੇਤੀ ਸ਼ੁਰੂ ਕੀਤੀ, ਪਰ ਉਸ ਨੂੰ ਇਸ ਦਾ ਕੋਈ ਤਜਰਬਾ ਨਹੀਂ ਸੀ। ਪਹਿਲੇ ਸਾਲ ਫਸਲ ਚੰਗੀ ਨਾ ਹੋਈ ਤੇ ਉਸ ਦਾ ਮਨ ਹੋਰ ਟੁੱਟ ਗਿਆ। ਬੱਚੇ ਸ਼ਹਿਰ ਦੀਆਂ ਯਾਦਾਂ ਨੂੰ ਤਰਸਦੇ ਤੇ ਅਮਰ ਆਪਣੇ ਆਪ ਨੂੰ ਕੋਸਦਾ। ਸਿਮਰਨ ਨੇ ਹਾਲਾਤ ਸੰਭਾਲਣ ਦੀ ਕੋਸ਼ਿਸ਼ ਕੀਤੀ। ਉਸ ਨੇ ਪਿੰਡ ਦੇ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ ਤੇ ਘਰ ਦਾ ਖਰਚ ਚਲਾਉਣ ਲਈ ਥੋੜ੍ਹੇ ਪੈਸੇ ਕਮਾਉਣ ਲੱਗੀ। ਪਰ ਅਮਰ ਦੇ ਮਨ ਵਿੱਚ ਅਜੇ ਵੀ ਗੁੱਸਾ ਸੀ। ਉਹ ਸੋਚਦਾ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਬੁਰਾ ਸਮਾਂ ਆ ਗਿਆ ਹੈ। ਇੱਕ ਦਿਨ ਖੇਤ ਵਿੱਚ ਕੰਮ ਕਰਦੇ ਸਮੇਂ ਉਸ ਦੀ ਮੁਲਾਕਾਤ ਗੁਰਦਿਆਲ ਸਿੰਘ ਨਾਲ ਹੋਈ, ਇੱਕ ਬਜ਼ੁਰਗ ਜਿਸ ਨੂੰ ਪਿੰਡ ਵਿੱਚ ਸਾਰੇ ਸਤਿਕਾਰਦੇ ਸਨ। ਗੁਰਦਿਆਲ ਨੇ ਅਮਰ ਦੀ ਉਦਾਸੀ ਦੇਖੀ ਤੇ ਉਸ ਨਾਲ ਗੱਲ ਸ਼ੁਰੂ ਕੀਤੀ। ਅਮਰ ਨੇ ਆਪਣੀ ਸਾਰੀ ਕਹਾਣੀ ਸੁਣਾਈ, ਕਿਵੇਂ ਉਸ ਦਾ ਬਿਜ਼ਨਸ ਖਤਮ ਹੋਇਆ, ਜੇਲ੍ਹ ਵਿੱਚ ਦਿਨ ਗੁਜ਼ਰੇ ਤੇ ਹੁਣ ਪਿੰਡ ਵਿੱਚ ਇਹ ਮੁਸੀਬਤਾਂ। ਉਸ ਨੇ ਕਿਹਾ, "ਮੈਂ ਰੱਬ ਤੇ ਭਰੋਸਾ ਕੀਤਾ, ਪਰ ਉਸ ਨੇ ਮੇਰੇ ਨਾਲ ਸਿਰਫ ਧੋਖਾ ਕੀਤਾ।" ਗੁਰਦਿਆਲ ਨੇ ਸ਼ਾਂਤੀ ਨਾਲ ਕਿਹਾ, "ਅਮਰ, ਰੱਬ ਧੋਖਾ ਨਹੀਂ ਦਿੰਦਾ। ਉਸ ਦੀਆਂ ਯੋਜਨਾਵਾਂ ਸਾਡੇ ਤੋਂ ਵੱਡੀਆਂ ਹੁੰਦੀਆਂ ਹਨ। ਤੂੰ ਅਜੇ ਸਿਰਫ ਸ਼ੁਰੂਆਤ ਦੇਖੀ ਹੈ, ਅੰਤ ਅਜੇ ਬਾਕੀ ਹੈ।" ਕੁਝ ਸਮੇਂ ਬਾਅਦ ਪਿੰਡ ਵਿੱਚ ਇੱਕ ਵੱਡੀ ਬਿਮਾਰੀ ਫੈਲ ਗਈ। ਲੋਕ ਇੱਕ-ਇੱਕ ਕਰਕੇ ਬਿਮਾਰ ਪੈਣ ਲੱਗੇ ਤੇ ਡਾਕਟਰਾਂ ਦੀ ਕਮੀ ਸੀ। ਸਿਮਰਨ, ਜੋ ਪਹਿਲਾਂ ਨਰਸ ਦਾ ਕੰਮ ਕਰ ਚੁੱਕੀ ਸੀ, ਨੇ ਅੱਗੇ ਆਉਣ ਦਾ ਫੈਸਲਾ ਕੀਤਾ। ਉਸ ਨੇ ਦਿਨ-ਰਾਤ ਲੋਕਾਂ ਦੀ ਸੇਵਾ ਕੀਤੀ, ਘਰ-ਘਰ ਜਾ ਕੇ ਦਵਾਈਆਂ ਦਿੱਤੀਆਂ ਤੇ ਬੱਚਿਆਂ ਤੇ ਬਜ਼ੁਰਗਾਂ ਦਾ ਖਿਆਲ ਰੱਖਿਆ। ਉਸ ਦੀ ਮਿਹਨਤ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਬਚ ਗਈ। ਪਿੰਡ ਵਾਲਿਆਂ ਨੇ ਸਿਮਰਨ ਦੀ ਵਾਹ-ਵਾਹ ਕੀਤੀ ਤੇ ਅਮਰ ਦੇ ਪਰਿਵਾਰ ਨੂੰ ਇੱਕ ਨਵੀਂ ਇੱਜ਼ਤ ਮਿਲੀ। ਅਮਰ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਸ਼ਾਇਦ ਉਸ ਦੀ ਜ਼ਿੰਦਗੀ ਵਿੱਚ ਕੁਝ ਚੰਗਾ ਹੋ ਰਿਹਾ ਹੈ। ਉਸ ਨੇ ਵੀ ਖੇਤੀ ਵਿੱਚ ਦਿਲ ਲਗਾਉਣਾ ਸ਼ੁਰੂ ਕਰ ਦਿੱਤਾ। ਗੁਰਦਿਆਲ ਨੇ ਉਸ ਨੂੰ ਖੇਤੀ ਦੇ ਗੁਰ ਸਿਖਾਏ, ਕਿਵੇਂ ਬੀਜ ਬੀਜਣੇ, ਪਾਣੀ ਦੇਣਾ ਤੇ ਫਸਲ ਦੀ ਦੇਖਭਾਲ ਕਰਨੀ।
ਅਗਲੇ ਸਾਲ ਅਮਰ ਦੀ ਫਸਲ ਸੋਨੇ ਵਾਂਗ ਚਮਕੀ। ਉਸਨੇ ਆਪਣਾ ਅਨਾਜ ਬਾਜ਼ਾਰ ਵਿੱਚ ਵੇਚਿਆ ਤੇ ਪਹਿਲੀ ਵਾਰ ਚੰਗਾ ਮੁਨਾਫ਼ਾ ਕਮਾਇਆ। ਉਸ ਦੀ ਆਰਥਿਕ ਹਾਲਤ ਸੁਧਰਨ ਲੱਗੀ, ਪਰ ਇਸ ਤੋਂ ਵੱਡਾ ਬਦਲਾਅ ਉਸ ਦੇ ਮਨ ਵਿੱਚ ਆਇਆ। ਉਸ ਨੇ ਮਹਿਸੂਸ ਕੀਤਾ ਕਿ ਸ਼ਹਿਰ ਵਿੱਚ ਉਹ ਸਿਰਫ਼ ਪੈਸੇ ਦੇ ਪਿੱਛੇ ਭੱਜ ਰਿਹਾ ਸੀ, ਪਰ ਇੱਥੇ ਉਸ ਨੂੰ ਅਸਲੀ ਸੁੱਖ ਮਿਲਿਆ: ਪਰਿਵਾਰ ਨਾਲ ਸਮਾਂ, ਕੁਦਰਤ ਦੀ ਗੋਦ ਵਿੱਚ ਰਹਿਣਾ ਤੇ ਲੋਕਾਂ ਦੀ ਮਦਦ। ਉਹ ਸਮਝ ਗਿਆ ਕਿ ਉਸ ਦੀ ਪੁਰਾਣੀ ਜ਼ਿੰਦਗੀ ਦਾ ਖਤਮ ਹੋਣਾ ਵੀ ਰੱਬ ਦੀ ਮਰਜ਼ੀ ਸੀ, ਤਾਂ ਜੋ ਉਹ ਇੱਕ ਸੱਚੀ ਤੇ ਪਵਿੱਤਰ ਜ਼ਿੰਦਗੀ ਜੀ ਸਕੇ। ਇੱਕ ਦਿਨ ਉਹ ਗੁਰਦਿਆਲ ਕੋਲ ਗਿਆ ਤੇ ਕਿਹਾ, "ਤੁਸੀਂ ਸਹੀ ਸੀ। ਰੱਬ ਜੋ ਕਰਦਾ ਹੈ, ਚੰਗੇ ਲਈ ਕਰਦਾ ਹੈ। ਮੈਂ ਅੱਜ ਖੁਸ਼ ਹਾਂ।" ਗੁਰਦਿਆਲ ਨੇ ਮੁਸਕਰਾ ਕੇ ਕਿਹਾ, "ਜ਼ਿੰਦਗੀ ਇੱਕ ਸਫ਼ਰ ਹੈ, ਅਮਰ। ਹਰ ਦੁੱਖ ਤੋਂ ਬਾਅਦ ਸੁੱਖ ਆਉਂਦਾ ਹੈ। ਬਸ ਭਰੋਸਾ ਰੱਖ।" ਇਸ ਕਹਾਣੀ ਦਾ ਸਬਕ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰੱਬ ਦੀ ਮਰਜ਼ੀ ਸਾਡੀ ਸੋਚ ਤੋਂ ਉੱਪਰ ਹੁੰਦੀ ਹੈ। ਜਦੋਂ ਜ਼ਿੰਦਗੀ ਵਿੱਚ ਮੁਸੀਬਤਾਂ ਆਉਂਦੀਆਂ ਹਨ, ਤਾਂ ਸਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਹਰ ਦੁੱਖ ਦੇ ਪਿੱਛੇ ਇੱਕ ਸੁੱਖ ਲੁਕਿਆ ਹੁੰਦਾ ਹੈ ਤੇ ਹਰ ਮੁਸੀਬਤ ਸਾਨੂੰ ਕੁਝ ਨਵਾਂ ਸਿਖਾਉਂਦੀ ਹੈ। ਅਮਰ ਦੀ ਜ਼ਿੰਦਗੀ ਇਸ ਦੀ ਮਿਸਾਲ ਹੈ ਕਿ ਜੋ ਦਿਖਦਾ ਬੁਰਾ ਹੈ, ਉਹ ਸ਼ਾਇਦ ਸਾਡੇ ਲਈ ਸਭ ਤੋਂ ਵਧੀਆ ਹੋਵੇ। ਸੁਣਨ ਵਾਲਿਆਂ ਲਈ ਅਹਿਮ ਸੁਨੇਹਾ: ਜੇ ਤੁਸੀਂ ਅੱਜ ਦੁਖੀ ਹੋ, ਜੇ ਤੁਹਾਡਾ ਮਨ ਟੁੱਟਿਆ ਹੋਇਆ ਹੈ, ਤਾਂ ਇਹ ਯਾਦ ਰੱਖੋ, ਰੱਬ ਤੁਹਾਡੇ ਨਾਲ ਹੈ। ਉਸ ਦੀਆਂ ਯੋਜਨਾਵਾਂ ਤੁਹਾਡੇ ਭਲੇ ਲਈ ਹਨ, ਭਾਵੇਂ ਤੁਸੀਂ ਅੱਜ ਉਹਨਾਂ ਨੂੰ ਨਾ ਸਮਝ ਸਕੋ। ਹਰ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ ਤੇ ਹਰ ਦੁੱਖ ਤੋਂ ਬਾਅਦ ਖੁਸ਼ੀ ਆਉਂਦੀ ਹੈ। ਆਪਣੇ ਆਪ ਨੂੰ ਸੰਭਾਲੋ, ਰੱਬ ਤੇ ਭਰੋਸਾ ਕਰੋ ਤੇ ਹੌਸਲੇ ਨਾਲ ਅੱਗੇ ਵਧੋ। ਤੁਹਾਡੇ ਚੰਗੇ ਦਿਨ ਜ਼ਰੂਰ ਆਉਣਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।